ਨਮਸਕਾਰ ਸਾਥੀਓ। ਸਾਥੀਓ, ਅਸੀਂ ਪੰਜਾਬ ਵਿੱਚ ਅਕਸਰ ਹੀ ਗੱਲਾਂ ਕਰਦੇ ਹਾਂ ਕਿ ਸੈਂਟਰ ਜਿਹੜਾ ਪੰਜਾਬ ਦੇ ਨਾਲ ਮਤਰਈ ਮਾਂ ਵਰਗਾ ਵਿਵਹਾਰ ਕਰਦਾ ਵਾ। ਪੰਜਾਬ ਵਿੱਚ ਪ੍ਰੋਜੈਕਟ ਘੱਟ ਆਉਂਦੇ ਆ, ਪੰਜਾਬ ਵਿੱਚ ਘੱਟ ਪੈਸਾ ਲੱਗਦਾ ਵਾ। ਸਾਥੀਓ, ਇਹਦੀ ਵਜ੍ਹਾ ਵਾ ਪੰਜਾਬ ਸਰਕਾਰ, ਨਿਤਿਨ ਗਡਕਰੀ ਜੀ, ਜਿਹੜੇ ਕਿ ਆਪਣੇ ਕੰਮਾਂ ਕਰਕੇ ਪੂਰੇ ਦੇਸ਼ ਵਿੱਚ, ਪੂਰੇ ਵਿਦੇਸ਼ਾਂ ਦੇ ਵਿੱਚ ਜਿਹੜੇ ਮਸ਼ਹੂਰ ਨੇ ਕਿ ਜਿਹੜੇ ਬਹੁਤ ਤੇਜ਼ੀ ਨਾਲ ਕੰਮ ਕਰਦੇ ਨੇ, ਬੜੇ ਤੇਜ਼ੀ ਨਾਲ ਪੂਰੇ ਹਿੰਦੁਸਤਾਨ ਦੇ ਵਿੱਚ ਉਹਨਾਂ ਹਾਈਵੇ ਬਣਾਏ ਨੇ। ਬਵੰਜਾ ਹਜ਼ਾਰ ਕਰੋੜ ਦਾ ਕੰਮ ਜਿਹੜਾ ਵਾ, National Highway Authority of India ਦਾ ਕੰਮ ਜਿਹੜਾ ਵਾ, ਉਹ ਪੰਜਾਬ ਵਿੱਚ ਚੱਲਦਾ ਪਿਆ ਵਾ। ਪੰਜਾਬ ਦੇ ਵਿੱਚ ਸੈਂਟਰ ਨੇ ਪੈਸਾ ਦੇ ਦਿੱਤਾ ਵਾ ਤੇ ਅੱਸੀ ਪਰਸੈਂਟ ਜਿਹੜੀ ਆ ਉਹ ਹਜੇ ਜਿਹੜੀ ਜਗ੍ਹਾ ਵਾ ਨੈਸ਼ਨਲ ਹਾਈਵੇ ਵਾਸਤੇ, ਜਿਹੜੇ ਪ੍ਰੋਜੈਕਟ ਚੱਲਦੇ ਪਏ ਆ, ਦਿੱਲੀ ਤੋਂ ਅੰਮ੍ਰਿਤਸਰ ਤੋਂ ਕਟਰਾ ਜਾਂ ਫਿਰ ਜਿਹੜਾ ਭਾਰਤ ਮਾਲਾ ਦਾ ਪ੍ਰੋਜੈਕਟ ਚੱਲਦਾ ਪਿਆ ਵਾ, ਜਿੰਨੇ ਵੀ ਹਾਈਵੇ ਤਗੜੇ ਬਣਦੇ ਪਏ ਆ, ਉਹਨਾਂ ਦੇ ਜਿਹੜੇ ਪ੍ਰੋਜੈਕਟ ਚੱਲਦੇ ਪਏ ਆ, ਅੱਸੀ ਪਰਸੈਂਟ ਜਿਹੜੀ ਜਗ੍ਹਾ ਵਾ ਉਹ ਐਕਵਾਇਰ ਨਹੀਂ ਹੋ ਸਕੀ। ਪੈਸਾ ਸੈਂਟਰ ਨੇ ਜਿਹੜਾ ਪੰਜਾਬ ਸਟੇਟ ਨੂੰ ਦੇਤਾ ਵਾ, ਪੰਜਾਬ ਗੌਰਮੈਂਟ ਨੂੰ ਦੇਤਾ, ਭਗਵੰਤ ਮਾਨ ਨੂੰ ਦੇਤਾ, ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਦੇਤਾ ਵਾ, ਪਰ ਆਮ ਆਦਮੀ ਪਾਰਟੀ ਦੀ ਭਗਵੰਤ ਮਾਨ ਦੀ ਸਰਕਾਰ ਪੰਜਾਬ ਦੇ ਵਿੱਚ ਜਗ੍ਹਾ ਐਕਵਾਇਰ ਕਰਕੇ ਨਹੀਂ ਦੇ ਪਾ ਰਹੀ ਸੈਂਟਰ ਨੂੰ। ਅੱਜ ਮੰਤਰੀ ਸਾਹਿਬ ਖੁਦ ਇੱਥੇ ਆਏ। ਅੱਜ ਪੰਜਾਬ ਦਾ ਮੁੱਖ ਮੰਤਰੀ, ਜਿਹਨੂੰ ਦਿਖਦਾ ਪਿਆ ਵਾ ਕਿ ਜਦੋਂ ਪੰਜਾਬ ਵਿੱਚ ਵੱਡੇ ਹਾਈਵੇ ਬਣਦੇ ਪਏ ਆ ਜਾਂ ਪੈਸਾ ਸਾਨੂੰ ਆ ਗਿਆ ਵਾ, ਪੰਜਾਬ ਦਾ ਕਿੰਨਾ ਫਾਇਦਾ ਹੋਏਗਾ, ਪੰਜਾਬ ਵਿੱਚ ਜਿਹੜੀ ਟਰਾਂਸਪੋਰਟੇਸ਼ਨ ਹੈਗੀ ਆ ਉਹ ਸਸਤੀ ਹੋ ਜਾਏਗੀ, ਪੰਜਾਬ 'ਚ ਇੰਡਸਟਰੀ ਆਏਗੀ, ਪੰਜਾਬ 'ਚ ਵਪਾਰ ਵਧੇਗਾ। ਦਿੱਲੀ ਤੋਂ ਅੰਮ੍ਰਿਤਸਰ ਦਾ ਤੇ ਅੰਮ੍ਰਿਤਸਰ ਤੋਂ ਦਿੱਲੀ ਦਾ ਰਸਤਾ ਚਾਰ ਘੰਟੇ ਵਿੱਚ ਪੂਰਾ ਹੋਏਗਾ। ਪਰ ਸਾਡੇ ਮੁੱਖ ਮੰਤਰੀ ਨੂੰ ਪੰਜਾਬ ਦੇ ਨਾਲ ਕੋਈ ਸਰੋਕਾਰ ਹੀ ਨਹੀਂ ਹੈਗਾ ਕਿ ਪੰਜਾਬ ਦਾ, ਪੰਜਾਬੀਆਂ ਦਾ ਕੋਈ ਫਾਇਦਾ ਹੋ ਜੇ। ਉਸ ਮੀਟਿੰਗ ਵਿੱਚ ਹੀ ਨਹੀਂ ਗਏ। ਐਂਡ ਤੇ ਨਿਤਿਨ ਗਡਕਰੀ ਜੀ ਨੇ ਸਾਫ਼ ਦੱਸ ਦਿੱਤਾ ਕਿ ਜੇ ਸਾਨੂੰ ਥੋੜੇ ਦਿਨਾਂ ਵਿੱਚ, ਥੋੜੇ ਮਹੀਨਿਆਂ ਵਿੱਚ ਜੇ ਸਾਨੂੰ ਜਗ੍ਹਾ ਐਕਵਾਇਰ ਕਰਕੇ ਨਾ ਦਿੱਤੀ ਗਈ ਤੇ ਇਹ ਪ੍ਰੋਜੈਕਟ ਕੈਂਸਲ ਕਰ ਦਿੱਤੇ ਜਾਣਗੇ। ਉਹਦੀ ਵਜ੍ਹਾ ਕੀ ਆ ਕਿ ਜਦੋਂ ਪੈਸਾ ਦੇ ਕੇ ਜਦੋਂ ਜਿਹੜੇ ਲੋਕੀ ਪ੍ਰੋਜੈਕਟ ਲੈਂਦੇ ਆ, ਜਿਹੜੀਆਂ ਕੰਪਨੀਆਂ ਕੰਮ ਕਰਦੀਆਂ ਵਾ, ਉਹ ਪ੍ਰੋਡਕਟ ਲੈ ਕੇ ਆਉਂਦੀਆਂ ਵਾ, ਮਟੀਰੀਅਲ ਲੈ ਕੇ ਆਉਂਦੀਆਂ ਵਾ, ਉਹ ਆਪਣੀ ਲੇਬਰ ਲੈ ਕੇ ਆਉਂਦੀਆਂ ਵਾ, ਲੇਬਰ ਨੂੰ ਪੈਸਾ ਦੇਣਾ ਪੈਂਦਾ ਵਾ, ਮਟੀਰੀਅਲ ਉਹਨਾਂ ਦਾ ਚੋਰੀ ਹੋ ਜਾਂਦਾ ਵਾ, ਕਿਉਂਕਿ ਜਿਹੜਾ ਕੰਮ ਦੋ ਮਹੀਨੇ 'ਚ ਹੋਣਾ, ਚਾਰ ਮਹੀਨੇ 'ਚ ਹੋਣਾ, ਛੇ ਮਹੀਨੇ 'ਚ ਹੋਣਾ, ਉਹ ਕੰਮ ਜਦੋਂ ਦੋ ਸਾਲ ਲੱਗ ਜਾਂਦੇ ਆ ਤੇ ਕੰਪਨੀਆਂ ਨੂੰ ਜਿਹੜਾ ਵਾ ਉਹ ਪੈਸਾ ਜ਼ਿਆਦਾ ਦੇਣਾ ਪੈਂਦਾ ਵਾ। ਜਿੰਨਾ ਉਹਨਾਂ ਨੇ ਸਰਕਾਰਾਂ ਦੇ ਨਾਲ ਸ਼ਰ੍ਹਾ ਕੀਤੀ ਹੁੰਦੀ ਆ, ਉਹਨੋਂ ਵੱਧ ਪੈਸੇ ਪਾਏ ਜਾਂਦੇ ਆ ਤੇ ਕੰਪਨੀਆਂ ਭੱਜ ਜਾਂਦੀਆਂ।
ਦੂਜੀ ਗੱਲ, ਜਦੋਂ ਸਾਡੇ ਕਿਸਾਨ ਜਦੋਂ ਜਾ ਕੇ ਸਾਡੇ ਟੂਲ ਟੈਕਸਾਂ ਨੂੰ ਰੋਕ ਦਿੰਦੇ ਨੇ, ਬੰਦ ਕਰ ਦਿੰਦੇ ਨੇ, ਤੇ ਟੂਲ ਟੈਕਸ ਜਿਹੜੇ ਲੋਕ ਜਿਹੜੇ ਲੋਕੀ ਸੜਕਾਂ ਬਣਾਉਂਦੇ ਨੇ, ਟੂਲ ਟੈਕਸ ਲਾਉਂਦੇ ਨੇ, ਜਿਨ੍ਹਾਂ ਨੇ ਸਰਕਾਰਾਂ ਨੂੰ ਪੈਸੇ ਦਿੱਤੇ ਹੁੰਦੇ ਨੇ, ਜਿਹੜੇ ਵਿਆਜ ਭਰਦੇ ਨੇ ਬੈਂਕਾਂ ਦਾ, ਉਹ ਲੋਕ ਜਾ ਕੇ ਐਨ ਐਚ ਏ ਆਈ ਦੇ ਉੱਪਰ ਕੇਸ ਕਰਦੇ ਨੇ ਕੋਰਟਾਂ ਦੇ ਵਿੱਚ। ਤੇ ਜਿਹੜਾ ਸਾਡਾ ਮਹਿਕਮਾ ਵਾ ਨੈਸ਼ਨਲ ਹਾਈਵੇ ਦਾ, ਉਹ ਵੀ ਪਰੇਸ਼ਾਨ ਹੋਇਆ ਪਿਆ ਵਾ। ਉਹ ਵੀ ਹੁਣ ਹਾਈ ਕੋਰਟ ਪਹੁੰਚ ਗਿਆ ਵਾ ਪੰਜਾਬ ਸਰਕਾਰ ਦੇ ਖਿਲਾਫ ਕਿ ਸਾਡਾ ਜਿਹੜਾ ਵਾ ਉਹ ਪੈਸਾ ਪੰਜਾਬ ਸਰਕਾਰ ਮਿੱਟੀ ਕਰਦੀ ਪਈ ਆ। ਸੈਂਟਰ ਕਹਿੰਦਾ ਪਿਆ ਕਿ ਸਾਡਾ ਪੈਸਾ, ਸਾਡਾ ਸਮੇਂ ਪੰਜਾਬ ਸਰਕਾਰ ਮਿੱਟੀ ਕਰਦੀ ਪਈ ਹੈ ਤੇ ਪੰਜਾਬ ਦਾ ਬੇੜਾ ਗਰਕ ਕਰਦੀ ਪਈ ਆ। ਅਸੀਂ ਸਾਰੀਆਂ ਯੋਜਨਾਵਾਂ ਚੁੱਕ ਕੇ ਪੰਜਾਬ ਦੇ ਵਿੱਚੋਂ ਅਸੀਂ ਦੂਜੀ ਕਿਸੇ ਸਟੇਟ ਨੂੰ ਦੇ ਦਾਂਗੇ, ਉਸ ਸਟੇਟ ਦਾ ਫਾਇਦਾ ਹੋ ਜਾਏਗਾ, ਕਿਉਂਕਿ ਪੰਜਾਬ ਨੂੰ ਪੈਸਾ ਦੇ ਕੇ, ਯੋਜਨਾ ਦੇ ਕੇ ਨਾ ਤੇ ਪੰਜਾਬ ਸਰਕਾਰ ਤੇ ਨਾ ਹੀ ਪੰਜਾਬ ਦਾ ਮੁੱਖ ਮੰਤਰੀ ਧਿਆਨ ਦਿੰਦਾ ਪਿਆ ਵਾ। ਇਸ ਲਈ ਪੰਜਾਬ ਦਾ ਵੀ ਨੁਕਸਾਨ ਹੋ ਰਿਹਾ, ਸੈਂਟਰ ਦਾ ਵੀ ਨੁਕਸਾਨ ਹੋ ਰਿਹਾ, ਤੇ ਜਿਹੜਾ ਪੈਸਾ ਇੱਥੇ ਲੱਗਣਾ ਸੀ ਉਹ ਪੈਸਾ ਕਿਸੇ ਹੋਰ ਸਟੇਟ 'ਚ ਲੱਗੇਗਾ ਤੇ ਉਹਨਾਂ ਦਾ ਫਾਇਦਾ ਹੋ ਜਾਏਗਾ। ਸਾਥੀਓ, ਇਹ ਕੰਡੀਸ਼ਨ ਹੈ ਸਾਡੇ ਪੰਜਾਬ ਦੀ। ਔਰ ਸਾਥੀਓ, ਤੁਹਾਨੂੰ ਇੱਕ ਹੋਰ ਗੱਲ ਦੱਸਦਾ ਕਿ ਅੱਜ ਕੋਈ ਕਿਸਾਨ ਜਿਹੜਾ ਜਿਹਨੇ ਕੋਈ ਕੋਈ ਉਸ ਟਾਈਮ ਤੇ ਕਿਸਾਨੀ ਅੰਦੋਲਨ ਦੇ ਵਿੱਚ ਜਾਂ ਉਸ ਤੋਂ ਬਾਅਦ ਕੁਝ ਕੀਤਾ ਹੋਏਗਾ, ਉਹਨੂੰ ਅੱਜ ਜੇਲ੍ਹ ਤੋਂ ਛੁਟਕਾਰਾ ਮਿਲਿਆ। ਤੇ ਅੱਜ ਕੁਝ ਲੋਕ, ਕੁਝ ਕਿਸਾਨ ਜਥੇਬੰਦੀਆਂ ਜਿਹੜੀਆਂ ਵਾ, ਉਹ ਜਾ ਕੇ ਸ਼ੰਭੂ ਬੈਰੀਅਰ ਤੇ ਜਾ ਕੇ ਕੋਸ਼ਿਸ਼ ਕਰਦੇ ਪਏ ਸੀ ਅੰਬਾਲੇ ਜਾਣ ਦੀ। ਅੱਜ ਸਾਰਾ ਦਿਨ ਪੰਜਾਬ ਨਿਊਜ਼ ਜਿਹੜਾ ਮੀਡੀਆ ਵਾ, ਉਹਨੇ ਸਾਰਾ ਦਿਨ ਨਿਊਜ਼ ਦਿਖਾਈ ਉਸ ਚੀਜ਼ ਦੀ ਕਿ ਜਿਹੜਾ ਕਿਸੇ ਨੂੰ ਜੇਲ੍ਹ ਤੋਂ ਛੱਡ ਦਿੱਤਾ ਗਿਆ ਜਾਂ ਕਿਸਾਨ ਕੀ ਕਰਦੇ ਪਏ ਆ, ਉਹ ਹਾਈਵੇ ਤੇ ਚੜ੍ਹ ਗਏ ਨੇ। ਅੱਜ ਦੂਜਾ ਕਿਸਾਨ ਆਗੂ ਇਹ ਬੋਲਦਾ ਪਿਆ ਵਾ, ਅੱਜ ਜਿਹੜਾ ਵਾ ਜਿਹੜਾ ਆਪਣਾ ਹਰਿਆਣਾ ਵਾ, ਹਰਿਆਣੇ ਨੇ ਅੱਗੇ ਜਾਣ ਨਹੀਂ ਦਿੱਤਾ। ਸਾਰਾ ਦਿਨ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹ ਬੋਲਦੇ ਰਹੇ, ਪਰ ਜ਼ਿਆਦਾਤਰ ਲੋਕਾਂ ਨੇ ਇਹ ਦਿਖਾਇਆ ਹੀ ਨਹੀਂ ਕਿ ਬਵੰਜਾ ਹਜ਼ਾਰ ਕਰੋੜ ਦਾ ਜਿਹੜਾ ਪੰਜਾਬ ਵਿੱਚ ਕੰਮ ਹੋਣਾ ਸੀ, ਜਿਹੜੀ ਪੰਜਾਬ ਦੀ ਤਰੱਕੀ ਹੋਣੀ ਸੀ, ਉਹ ਤਰੱਕੀ ਰੁਕ ਗਈ। ਮੈਂ ਹੈਰਾਨ ਪਰੇਸ਼ਾਨ ਆ। ਮੈਂ ਮੰਨਦਾ ਵਾਂ ਕਿ ਪੰਜਾਬ ਸਰਕਾਰ ਨਿਠੱਲੀ ਹੈਗੀ ਆ। ਪੰਜਾਬ ਸਰਕਾਰ ਪੰਜਾਬ ਵਾਸਤੇ ਕੋਈ ਕੰਮ ਨਹੀਂ ਕਰਦੀ, ਪੰਜਾਬੀਆਂ ਵਾਸਤੇ ਕੋਈ ਕੰਮ ਨਹੀਂ ਕਰਦੀ। ਭਗਵੰਤ ਮਾਨ ਨੂੰ ਮੁੱਖ ਮੰਤਰੀ ਬਣਨ ਦਾ ਕੋਈ ਅਧਿਕਾਰ ਹੀ ਨਹੀਂ, ਉਹਨੂੰ ਪਤਾ ਹੀ ਨਹੀਂ ਮੁੱਖ ਮੰਤਰੀ ਹੁੰਦਾ ਕੀ ਆ। ਪਰ ਬਾਕੀ ਲੋਕ ਜਿਹੜੇ ਪੰਜਾਬੀ ਨੇ, ਜਿਵੇਂ ਅਸੀਂ ਗਿਣ ਲਈਏ ਕਿ ਜਿਹੜਾ ਮੀਡੀਆ ਵਾ ਪੰਜਾਬ ਦਾ, ਉਹ ਵੀ ਸਿਰਫ ਉਹੋ ਹੀ ਦਿਖਾਉਂਦਾ ਵਾ ਜਿਹੜਾ ਕਿ ਮਸਾਲਾ ਲਾ ਕੇ ਉਹਨਾਂ ਦਾ ਵਿਕ ਸਕੇ। ਉਹਨਾਂ ਨੇ ਕਿਸਾਨਾਂ ਨੂੰ, ਕਿਸਾਨਾਂ ਦੇ ਐਜੀਟੇਸ਼ਨ, ਕਿਸਾਨਾਂ ਦੇ ਜਿਹੜਾ ਸੜਕ ਰੋਕ ਹੈਗਾ ਅਭਿਆਨ ਜਾਂ ਜਿਹੜਾ ਆਪਣਾ ਟ੍ਰੇਨਾਂ ਰੋਕਦੇ ਨੇ, ਉਹ ਦਿਖਾਣਗੇ। ਬਾਕੀ ਇਹ ਨਹੀਂ ਦਿਖਾਣਗੇ ਕਿ ਪੰਜਾਬ ਦਾ ਨੁਕਸਾਨ ਕਿਵੇਂ ਤੇ ਕਿਵੇਂ ਕਿੱਥੇ ਜਿਹੜੀ ਆ ਉਹ ਪੰਜਾਬ ਦੀ ਸਰਕਾਰ ਕਰਦੀ ਪਈ ਆ, ਭਗਵੰਤ ਮਾਨ ਕਰਦਾ ਪਿਆ। ਮੈਂ ਪੰਜਾਬੀਆਂ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਕਿ ਅਸੀਂ ਪਿਛਲੇ ਕਈ ਸਾਲਾਂ ਵਿੱਚ ਪੰਜਾਬ ਨੂੰ ਬੜਾ ਨੀਵੇਂ ਥਾਂ ਤੇ ਲੈ ਗਏ ਹਾਂ, ਪੰਜਾਬ ਦਾ ਬਹੁਤ ਨੁਕਸਾਨ ਕਰ ਚੁੱਕੇ ਹਾਂ। ਜਦੋਂ ਪ੍ਰਧਾਨ ਮੰਤਰੀ ਜੀ ਫਿਰੋਜ਼ਪੁਰ ਆ ਰਹੇ ਸੀ ਤੇ ਲੋਕਾਂ ਨੇ ਰੋਕ ਕੇ, ਲੋਕਾਂ ਨੇ ਨਹੀਂ, ਪੰਜਾਬ ਸਰਕਾਰ ਨੇ, ਉਸ ਟਾਈਮ ਕਾਂਗਰਸ ਦੀ ਸਰਕਾਰ ਸੀ, ਕਾਂਗਰਸ ਸਰਕਾਰ ਨੇ ਰੋਕ ਕੇ ਜਿਹੜਾ ਪੈਸਾ ਪੰਜਾਬ ਵਿੱਚ ਲੱਗਣਾ ਸੀ, ਜਿਹੜਾ ਪੈਸਾ ਇਨਵੈਸਟ ਪੰਜਾਬ 'ਚ ਹੋਣਾ ਸੀ, ਜਿੰਨਾ ਪੰਜਾਬ ਦਾ ਕਾਰੋਬਾਰ, ਇੰਡਸਟਰੀ ਵਧਣੀ ਸੀ, ਪੰਜਾਬ ਦੇ ਬੱਚਿਆਂ ਨੂੰ ਕਾਰੋਬਾਰ ਮਿਲਣਾ ਸੀ, ਉਹ ਪੈਸਾ ਜਿਹੜਾ ਵਾ ਉਹ ਪ੍ਰਧਾਨ ਮੰਤਰੀ ਜੀ ਇੱਥੇ ਨਹੀਂ ਪਹੁੰਚ ਸਕੇ। ਸਰਕਾਰ ਦੀ ਬੇਵਕੂਫੀਆਂ ਨਾਲ, ਪੰਜਾਬ ਦੀ ਬੇਵਕੂਫੀਆਂ ਨਾਲ ਲੋਕਾਂ ਨੂੰ ਭੜਕਾਇਆ ਗਿਆ। ਉਦੋਂ ਨੁਕਸਾਨ ਹੋਇਆ, ਹੁਣ ਫਿਰ ਨੁਕਸਾਨ ਹੋ ਰਿਹਾ ਵਾ ਤੇ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਰਕਾਰ ਜਿਹੜੀ ਹੈਗੀ ਆ ਉਹ ਆਮ ਆਦਮੀ ਪਾਰਟੀ ਦੀ ਪੰਜਾਬ 'ਚ ਨਹੀਂ ਬਣਦੀ ਪਈ। ਉਹ ਦੋਵੇਂ ਹੱਥਾਂ ਨਾਲ ਇਹਨਾਂ ਦੇ ਬਾਨਵੇਂ ਐਮ ਐਲ ਏ, ਇਹਨਾਂ ਦੇ ਮੰਤਰੀ ਸੰਤਰੀ, ਇਹਨਾਂ ਦਾ ਜਿਹੜਾ ਸਿਸਟਮ ਹੈਗਾ ਵਾ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦਾ, ਇਹ ਸਭ ਲੁੱਟਦੇ ਪਏ ਆ। ਔਰ ਸਾਥੀਓ, ਇੱਥੋਂ ਤੱਕ ਕਿ ਸਾਡਾ ਪੰਜਾਬ ਦਾ ਮੁੱਖ ਮੰਤਰੀ, ਉਹਨਾਂ ਦੇ ਪਰਿਵਾਰ ਦੇ ਜੀ ਵੀ ਪੰਜਾਬ ਨੂੰ ਲੁੱਟਦੇ ਪਏ ਆ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਬੜੇ ਤਕੜੇ ਖੁਲਾਸੇ ਹੋਣਗੇ। ਉਹ ਖੁਲਾਸੇ ਮੈਂ ਕਰਾਂਗਾ ਕਿ ਪੰਜਾਬ ਦਾ ਮੁੱਖ ਮੰਤਰੀ, ਉਹਦੇ ਰਿਸ਼ਤੇਦਾਰ ਪੰਜਾਬ ਨੂੰ, ਪੰਜਾਬ ਦੇ ਲੋਕਾਂ ਨੂੰ ਕਿਵੇਂ ਲੁੱਟਦੇ ਪਏ ਆ। ਔਰ ਪੰਜਾਬੀ ਜਿਹੜੇ ਹੈਗੇ ਆ, ਸਿਰਫ ਉਹ ਹੀ ਪੰਜਾਬ ਨੂੰ ਬਚਾ ਸਕਦੇ ਆ। ਇਹਨਾਂ ਲੋਕਾਂ ਨੇ ਪੰਜਾਬ ਦਾ ਬੇੜਾ ਗਰਕ ਪਹਿਲਾਂ ਵੀ ਕੀਤਾ ਵਾ ਤੇ ਹੁਣ ਵੀ ਕਰਦੇ ਪਏ ਆ। ਜਿਹੜੇ ਮੁੱਖ ਮੰਤਰੀ ਨੂੰ ਇਹ ਨਹੀਂ ਪਤਾ ਕਿ ਪੈਸਾ ਆਉਣਾ ਸੀ ਸੈਂਟਰ ਤੋਂ, ਕੰਮ ਕਰਨਾ ਸੀ ਸੈਂਟਰ ਨੇ, ਫਾਇਦਾ ਹੋਣਾ ਸੀ ਪੰਜਾਬ ਦਾ, ਹਾਈਵੇ ਬਣਨੇ ਸੀ ਪੰਜਾਬ ਦੇ ਵਿੱਚ, ਪੰਜਾਬ ਦੀ ਟਰਾਂਸਪੋਰਟ ਸਸਤੀ ਹੋਣੀ ਸੀ, ਵਪਾਰ ਆਉਣਾ ਸੀ, ਇੰਡਸਟਰੀ ਆਉਣੀ ਸੀ, ਪੰਜਾਬ ਦੇ ਲੋਕਾਂ ਨੂੰ ਸੁੱਖ ਸੁਵਿਧਾ ਮਿਲਣੀ ਸੀ, ਉਸ ਕੰਮ ਵਿੱਚ ਵੀ ਪੰਜਾਬ ਦਾ ਮੁੱਖ ਮੰਤਰੀ ਨਹੀਂ ਜਾ ਸਕਿਆ ਉਹ, ਕਿਉਂਕਿ ਹਜੇ ਹਜੇ ਜੇ ਪੈਸਾ ਪੰਜਾਬ ਗੌਰਮੈਂਟ ਨੇ ਲਾਉਣਾ ਹੁੰਦਾ, ਜੇ ਮੁੱਖ ਮੰਤਰੀ ਨੇ ਲਾਉਣਾ ਹੁੰਦਾ, ਆਮ ਆਦਮੀ ਪਾਰਟੀ ਨੇ ਪੈਸਾ ਲਾਉਣਾ ਹੁੰਦਾ, ਫਿਰ ਤੇ ਭੱਜ ਜਾਂਦੇ ਕਿ ਖਜ਼ਾਨਾ ਖਾਲੀ ਆ, ਅਸੀਂ ਕੁਛ ਨਹੀਂ ਕਰ ਸਕਦੇ। ਹੁਣ ਤੇ ਪੈਸਾ ਸੈਂਟਰ ਤੋਂ ਆਉਣਾ ਸੀ, ਪਰ ਪੰਜਾਬ ਦਾ ਬੇੜਾ ਗਰਕ ਕਰਨ ਦੀ ਸਹੁੰ ਖਾ ਲਈ ਆ ਭਗਵੰਤ ਮਾਨ ਨੇ। ਇਹ ਭਗਵੰਤ ਮਾਨ ਦਾ ਬੇੜਾ ਗਰਕ ਜਿਹੜਾ ਹੋਣਾ ਹੀ ਹੋਣਾ ਵਾ। ਜਿਹੜਾ ਸਤਾਈ ਵਿੱਚ ਚੁਣਾਵ ਹੋਣਾ ਵਾ, ਮੈਨੂੰ ਨਹੀਂ ਲੱਗਦਾ ਕਿ ਇਹਨਾਂ ਦੀ ਦੋ ਚਾਰ ਸੀਟਾਂ ਵੀ ਜਿਹੜੀਆਂ ਵਾ ਉਹ ਪੰਜਾਬ ਵਿੱਚੋਂ ਆ ਜਾਣ। ਤੇ ਪੰਜਾਬੀਆਂ ਅੱਗੇ ਵੀ ਹੱਥ ਜੋੜਦਾ ਵਾਂ ਕਿ ਪੰਜਾਬੀਓ, ਅੱਖਾਂ ਖੋਲ੍ਹ ਕੇ ਵੇਖ ਲਓ ਕਿ ਇਹ ਭਗਵੰਤ ਮਾਨ ਦੀ ਸਰਕਾਰ, ਆਮ ਆਦਮੀ ਪਾਰਟੀ ਸਰਕਾਰ ਪੰਜਾਬ ਦਾ ਕਿਵੇਂ ਬੇੜਾ ਗਰਕ ਕਰਦੀ ਪਈ ਆ। ਜੇ ਸਾਨੂੰ ਹੁਣ ਵੀ ਸਮਝ ਨਹੀਂ ਆ ਸਕਦੀ, ਜੇ ਅਸੀਂ ਹੁਣ ਵੀ ਲੋਕਾਂ ਦੇ ਝੂਠੇ ਲਾਰਿਆਂ 'ਚ, ਜਿਹੜੀਆਂ ਸਕੀਮਾਂ ਦੇ ਵਿੱਚ, ਫ੍ਰੀ ਵਾਲੀ ਸਕੀਮਾਂ ਦੇ ਵਿੱਚ, ਭਾਵੇਂ ਉਹ ਕਾਂਗਰਸ ਨੇ ਸਾਡਾ ਬੇੜਾ ਗਰਕ ਕੀਤਾ, ਭਾਵੇਂ ਆਮ ਆਦਮੀ ਪਾਰਟੀ ਨੇ ਕੀਤਾ, ਇੱਕ ਸਾਡੀ ਗਲਤੀ, ਇੱਕ ਸਾਡੀ ਗਲਤ ਵੋਟ ਸਾਨੂੰ ਪੰਜ ਸਾਲ ਵਾਸਤੇ ਪਿੱਛੇ ਪਾ ਦਿੰਦੀ ਆ। ਇੱਕ ਇਹੋ ਜਿਹਾ ਖੱਡਾ ਜਿਹੜੀ ਹੈ ਸਰਕਾਰਾਂ ਸਾਡੇ ਪੰਜਾਬ 'ਚ ਖੋਦ ਦਿੰਦੀਆਂ ਵਾ, ਜਿਹਨੂੰ ਭਰਨ ਵਾਸਤੇ ਦਸ, ਪੰਦਰਾਂ, ਵੀਹ ਸਾਲ ਲੱਗ ਜਾਣੇ ਆ। ਕੋਈ ਚੰਗੀ ਸਰਕਾਰ ਪੰਜਾਬ ਵਿੱਚ ਆਏਗੀ ਤੇ ਜਿਹੜਾ ਕਾਂਗਰਸ ਦਾ ਬੇੜਾ ਗਰਕ ਕੀਤਾ ਹੋਇਆ ਪੰਜਾਬ ਵਿੱਚ, ਜਿਹੜਾ ਆਮ ਆਦਮੀ ਪਾਰਟੀ ਦਾ ਬੇੜਾ ਗਰਕ ਕੀਤਾ ਹੋਇਆ ਪੰਜਾਬ ਦੇ ਵਿੱਚ, ਉਹਨੂੰ ਭਰਨ ਵਾਸਤੇ, ਉਹਨੂੰ ਲੈਵਲ ਤੇ ਲਿਆਉਣ ਵਾਸਤੇ ਦਸ ਪੰਦਰਾਂ ਸਾਲ ਲੱਗ ਜਾਣਗੇ। ਉਦੋਂ ਤੱਕ ਸਾਡੀ ਜਿਹੜੀਆਂ ਅਗਲੀਆਂ ਪੀੜ੍ਹੀਆਂ ਜਿਹੜੀਆਂ ਉਹ ਅੱਗੇ ਆ ਜਾਣਗੀਆਂ, ਸਾਡੀ ਜ਼ਿੰਦਗੀਆਂ ਖਤਮ ਹੋ ਜਾਣਗੀਆਂ। ਅਸੀਂ ਆਪਣਾ ਬੇੜਾ ਗਰਕ ਪੰਜਾਬੀ ਆਪ ਕਰਦੇ ਪਏ ਹਾਂ। ਅੱਖਾਂ ਸਾਹਮਣੇ ਦਿਖਦਾ ਪਿਆ ਵਾ ਕਿ ਸਾਡਾ ਨੁਕਸਾਨ ਹੁੰਦਾ ਪਿਆ ਸੜਕਾਂ ਰੋਕਣ ਨਾਲ, ਆਪਣਾ ਟ੍ਰੇਨਾਂ ਰੋਕਣ ਦੇ ਨਾਲ, ਜਿਹੜੀਆਂ ਬਾਹਰ ਦੀਆਂ ਇੰਡਸਟਰੀਆਂ ਇੱਥੇ ਨਹੀਂ ਆਉਂਦੀਆਂ ਪਈਆਂ। ਹੁਣ ਤੇ।
ਸੈਂਟਰ ਸਰਕਾਰ ਵੀ ਕਹਿੰਦੀ ਪਈ ਆ ਕਿ ਜੇ ਤੁਸੀਂ ਪੰਜਾਬ ਵਿੱਚ ਕੰਮ ਨਹੀਂ ਕਰਾਉਣਾ ਚਾਹੁੰਦੇ, ਤੁਹਾਡੀ ਮਰਜ਼ੀ, ਅਸੀਂ ਤੁਹਾਡਾ ਜਿਹੜਾ ਪੈਸਾ ਵਾ, ਜਿਹੜਾ ਬਵੰਜਾ ਹਜ਼ਾਰ ਕਰੋੜ ਰੁਪਈਆ ਵਾ, ਉਹ ਦੂਜੀ ਸਟੇਟਾਂ ਨੂੰ ਦੇ ਦਾਂਗੇ। ਇਸ ਲਈ ਪੰਜਾਬ ਨੂੰ ਹੱਥ ਜੋੜ ਕੇ ਬੇਨਤੀ ਆ, ਪੰਜਾਬ ਦੇ ਬੁੱਧੀਜੀਵੀ, ਪੰਜਾਬ ਨੂੰ ਪਿਆਰ ਕਰਨ ਵਾਲੇ, ਪੰਜਾਬ ਨੂੰ ਬਚਾ ਲਓ ਇਹਨਾਂ ਲੋਕਾਂ ਨੂੰ, ਇਹ ਰਾਖਸ਼ਾਂ ਤੋਂ, ਜਿਹੜੇ ਲੋਕੀ ਸਾਨੂੰ ਦਿਨ ਰਾਤ ਗੱਲਾਂ ਕਰਕੇ, ਕਹਾਣੀਆਂ ਸੁਣਾ ਕੇ, ਚੁਟਕਲੇ ਸੁਣਾ ਕੇ ਬੇਵਕੂਫ ਬਣਾਉਂਦੇ ਆ। ਭਗਵੰਤ ਮਾਨ ਵਰਗੇ ਲੋਕ, ਇਹਨਾਂ ਤੋਂ ਬਚੋ। ਜੈ ਹਿੰਦ ਸਾਥੀਓ।